ਉੱਚਾ ਚੁਬਾਰਾ ਪਾ ਵੇ ਥਾਣੇਦਾਰਾ, ਉੱਚਾ ਚੁਬਾਰਾ ਪਾ। ਦੋ ਮੰਜੀਆਂ ਦੀ ਥਾਂ ਵੇ ਥਾਣੇਦਾਰਾ, ਦੋ ਮੰਜੀਆਂ ਦੀ ਥਾਂ। ਦੋ ਮੰਜੀਆਂ ਦੀ ਥਾਂ ਵੇ ਥਾਣੇਦਾਰਾ, ਦੋ ਮੰਜੀਆਂ ਦੀ ਥਾਂ। ਤੂੰ ਵੀ ਸੌਵੇਂ, ਮੈਂ ਵੀ ਸੌਵਾਂ, ਤੂੰ ਵੀ ਸੌਵੇਂ, ਮੈਂ ਵੀ ਸੌਵਾਂ, ਭੁੰਜੇ ਸੌਵੇ ਤੇਰੀ ਮਾਂ ਵੇ ਥਾਣੇਦਾਰਾ, ਉੱਚਾ ਚੁਬਾਰਾ ਪਾ। ਉੱਚਾ ਚੁਬਾਰਾ ਪਾ ਵੇ ਥਾਣੇਦਾਰਾ, ਉੱਚਾ ਚੁਬਾਰਾ ਪਾ। ਉੱਚਾ ਚੁਬਾਰਾ ਪਾ ਵੇ ਥਾਣੇਦਾਰਾ, ਉੱਚਾ ਚੁਬਾਰਾ ਪਾ। ਸਵੀਮਿੰਗ ਪੂਲ ਬਣਾ ਵੇ ਥਾਣੇਦਾਰਾ, ਸਵੀਮਿੰਗ ਪੂਲ ਬਣਾ। ਸਵੀਮਿੰਗ ਪੂਲ ਬਣਾ ਵੇ ਥਾਣੇਦਾਰਾ, ਸਵੀਮਿੰਗ ਪੂਲ ਬਣਾ। ਮੈਂ ਵੀ ਤੈਰਾਂ, ਤੂੰ ਵੀ ਤੈਰੇ, ਮੈਂ ਵੀ ਤੈਰਾਂ, ਤੂੰ ਵੀ ਤੈਰੇ, ਗੋਤੇ ਖਾਵੇ ਤੇਰੀ ਮਾਂ ਵੇ ਥਾਣੇਦਾਰਾ, ਪੂਲ ਬਣਾ।
ਸਵੀਮਿੰਗ ਸਵੀਮਿੰਗ ਵੇ ਥਾਣੇਦਾਰਾ,
ਪੂਲ ਬਣਾ ਸਵੀਮਿੰਗ ਪੂਲ ਬਣਾ। ਉੱਚਾ ਚੁਬਾਰਾ ਪਾ ਵੇ ਥਾਣੇਦਾਰਾ, ਉੱਚਾ ਚੁਬਾਰਾ ਪਾ। ਉੱਚਾ ਚੁਬਾਰਾ ਪਾ ਵੇ ਥਾਣੇਦਾਰਾ, ਉੱਚਾ ਚੁਬਾਰਾ ਪਾ। ਬਰਗਰ ਪੀਜ਼ੇ ਮੰਗਾ ਵੇ ਥਾਣੇਦਾਰਾ, ਬਰਗਰ ਪੀਜ਼ੇ ਮੰਗਾ। ਬਰਗਰ ਪੀਜ਼ੇ ਮੰਗਾ ਵੇ ਥਾਣੇਦਾਰਾ, ਬਰਗਰ ਪੀਜ਼ੇ ਮੰਗਾ। ਮੈਂ ਵੀ ਖਾਵਾਂ, ਤੂੰ ਵੀ ਖਾਵੇਂ, ਮੈਂ ਵੀ ਖਾਵਾਂ, ਤੂੰ ਵੀ ਖਾਵੇਂ, ਭਾਂਡੇ ਧੋਊ ਤੇਰੀ ਮਾਂ ਵੇ ਥਾਣੇਦਾਰਾ, ਮੰਗਾ।
ਬਰਗਰ ਪੀਜ਼ੇ
ਬਰਗਰ ਪੀਜ਼ੇ ਮੰਗਾ ਵੇ ਥਾਣੇਦਾਰਾ, ਬਰਗਰ ਪੀਜ਼ੇ ਮੰਗਾ। ਉੱਚਾ ਚੁਬਾਰਾ ਪਾ ਵੇ ਥਾਣੇਦਾਰਾ, ਉੱਚਾ ਚੁਬਾਰਾ ਪਾ।
ਮਰਸਡੀ
ਕਾਰ ਲਿਆ ਵੇ ਥਾਣੇਦਾਰਾ, ਮਰਸਡੀ ਕਾਰ ਲਿਆ। ਮਰਸਡੀ ਕਾਰ ਲਿਆ ਵੇ ਥਾਣੇਦਾਰਾ, ਮਰਸਡੀ ਕਾਰ ਲਿਆ। ਮੈਂ ਵੀ ਬੈਠਾਂ, ਤੂੰ ਵੀ ਬੈਠੇਂ, ਮੈਂ ਵੀ ਬੈਠਾਂ, ਤੂੰ ਵੀ ਬੈਠੇਂ, ਗੇਟ ਖੋਲ੍ਹੂ ਤੇਰੀ ਮਾਂ ਵੇ ਥਾਣੇਦਾਰਾ, ਚੁਬਾਰਾ ਪਾ।
ਉੱਚਾ
ਉੱਚਾ ਚੁਬਾਰਾ ਪਾ ਵੇ ਥਾਣੇਦਾਰਾ, ਉੱਚਾ ਚੁਬਾਰਾ ਪਾ। ਸਿਨੇਮਾ ਮੈਨੂੰ ਲਿਜਾ ਵੇ ਥਾਣੇਦਾਰਾ, ਸਿਨੇਮਾ ਮੈਨੂੰ ਲਿਜਾ। ਸਿਨੇਮਾ ਮੈਨੂੰ ਲਿਜਾ ਵੇ ਥਾਣੇਦਾਰਾ, ਸਿਨੇਮਾ ਮੈਨੂੰ ਲਿਜਾ। ਮੈਂ ਵੀ ਬੈਠਾਂ, ਤੂੰ ਵੀ ਜਾਵੇਂ, ਮੈਂ ਵੀ ਜਾਵਾਂ, ਤੂੰ ਵੀ ਜਾਵੇਂ, ਨਿਆਣੇ ਖਿਡਾਊ ਤੇਰੀ ਮਾਂ ਵੇ ਥਾਣੇਦਾਰਾ, ਚੁਬਾਰਾ ਪਾ। ਉੱਚਾ ਚੁਬਾਰਾ ਪਾ ਥਾਣੇਦਾਰਾ, ਉੱਚਾ ਚੁਬਾਰਾ ਪਾ। ਉੱਚਾ ਚੁਬਾਰਾ ਪਾ ਵੇ ਥਾਣੇਦਾਰਾ, ਉੱਚਾ ਚੁਬਾਰਾ ਪਾ। ਉੱਚਾ ਚੁਬਾਰਾ।